ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਦਿਲ ਨੂੰ ਛੋਹ ਜਾਣ ਵਾਲੀ ਕਹਾਣੀ ਆ। ਕਹਾਣੀ ਨੂੰ ਪੂਰਾ ਸੁਣ ਕੇ ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਪ੍ਰੀਤ ਆਪਣੇ ਮਾਪਿਆਂ ਦੀ ਬਹੁਤ ਸੋਹਣੀ ਸੁਨੱਖੀ ਕੁੜੀ ਸੀ। ਜਦੋਂ ਉਹ ਕਾਲਜ ਦੇ ਵਿੱਚ ਪੜ੍ਹਨ ਲੱਗੀ ਤਾਂ ਉਹਦੀ ਇੱਕ ਸਹੇਲੀ ਸੀ, ਉਹਦਾ ਨਾਮ ਅਮਰਤ ਸੀ। ਦੋਨੋਂ ਸਹੇਲੀਆਂ ਬਹੁਤ ਜ਼ਿਆਦਾ ਕਲੋਜ਼ ਸੀ ਇੱਕ ਦੂਸਰੇ ਦੇ। ਕਾਲਜ ਜਾਂਦੀਆਂ ਉਹ ਕਦੇ-ਕਦੇ ਉਹਨਾਂ ਦਾ ਜੀ ਕਰਦਾ ਕਿ ਉਹ ਕਾਲਜ ਤੋਂ ਬ੍ਰੇਕ ਕਰਨ, ਫਿਰ ਉਹ ਬਾਜ਼ਾਰ ਚਲੀਆਂ ਜਾਂਦੀਆਂ ਘੁੰਮਣ ਫਿਰਨ ਜਾਂ ਮੂਵੀ ਵਗੈਰਾ ਦੇਖਣ। ਪ੍ਰੀਤ ਦੇ ਘਰਦਿਆਂ ਨੇ ਪ੍ਰੀਤ ਨੂੰ ਕਦੇ ਵੀ ਕਿਸੇ ਗੱਲ 'ਚ ਰੋਕ ਟੋਕ ਨਹੀਂ ਕੀਤੀ ਸੀ, ਕਿਉਂਕਿ ਪ੍ਰੀਤ ਬਹੁਤ ਅਮੀਰ ਘਰਾਣੇ ਦੀ ਕੁੜੀ ਸੀ। ਕਾਲਜ ਨੂੰ 1 ਸਾਲ ਹੋਇਆ ਸੀ ਤੇ ਅਗਲੇ ਸਾਲ ਪ੍ਰੀਤ ਦੀ ਕਾਲਜ ਦੇ ਵਿੱਚ ਹੀ ਇੱਕ ਮੁੰਡੇ ਨਾਲ ਜਾਣ ਪਛਾਣ ਹੁੰਦੀ ਆ। ਉਸ ਮੁੰਡੇ ਦਾ ਨਾਂ ਰਵੀ ਹੁੰਦਾ। ਰਵੀ ਤੇ ਪ੍ਰੀਤ ਇੱਕ ਦੂਸਰੇ ਦੇ ਬਹੁਤ ਕਲੋਜ਼ ਆ ਜਾਂਦੇ ਆ ਤੇ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਆ। ਇਸ ਗੱਲ ਦਾ ਅਮਰਤ ਨੂੰ ਵੀ ਪਤਾ ਸੀ, ਪਰ ਪ੍ਰੀਤ ਨੂੰ ਇਸ ਗੱਲ ਦਾ ਡਰ ਸੀ ਕਿ ਸ਼ਾਇਦ ਮੇਰੇ ਘਰ ਦੇ ਇਸ ਵਿਆਹ ਲਈ ਨਹੀਂ ਮੰਨਣਗੇ, ਕਿਉਂਕਿ ਉਹ ਮੁੰਡਾ ਕਿਸੇ ਹੋਰ ਜਾਤੀ ਦਾ ਸੀ। ਵੈਸੇ ਵੀ ਮੁੰਡਾ ਨਾਰਮਲ ਫੈਮਿਲੀ ਚੋਂ ਸੀ ਤੇ ਪ੍ਰੀਤ ਦੇ ਘਰ ਦੇ ਬਹੁਤ ਜ਼ਿਆਦਾ ਅਮੀਰ ਸੀ। ਪਰ ਫਿਰ ਵੀ ਕਹਿੰਦੇ ਆ ਕਿ ਭਾਵਨਾਵਾਂ ਨੂੰ ਕੋਈ ਰੋਕ ਨਹੀਂ ਸਕਦਾ। ਪ੍ਰੀਤ ਉਹਨੂੰ ਪਸੰਦ ਕਰ ਬੈਠੀ ਤੇ ਉਹ ਹਮੇਸ਼ਾ ਰਵੀ ਨੂੰ ਇਹੀ ਕਹਿੰਦੀ ਕਿ ਜੇ ਆਪਣੇ ਘਰ ਦੇ ਵਿਆਹ ਲਈ ਨਹੀਂ ਮੰਨੇ ਤਾਂ ਕੀ ਕਰਾਂਗੇ? ਤਾਂ ਰਵੀ ਉਹਨੂੰ ਇਹੀ ਸਮਝਾਉਂਦਾ ਕਿ ਪ੍ਰੀਤ, ਜੇ ਤੇਰੇ ਘਰ ਦੇ ਨਹੀਂ ਮੰਨਣਗੇ ਤਾਂ ਮੈਂ ਤੇਰੀ ਖੁਸ਼ੀ ਲਈ ਤੈਨੂੰ ਛੱਡ ਸਕਦਾ, ਪਰ ਤੇਰੇ ਬਿਨਾਂ ਰਹਿਣਾ ਬਹੁਤ ਔਖਾ, ਸ਼ਾਇਦ ਮੈਂ ਤੇਰੇ ਬਿਨਾਂ ਪਾਗਲ ਹੋ ਜਾਵਾਂ ਜਾਂ ਮਰ ਜਾਵਾਂ। ਜਦੋਂ ਉਹ ਇਦਾਂ ਗੱਲ ਕਹਿੰਦਾ ਤਾਂ ਪ੍ਰੀਤ ਉਹਨੂੰ ਕਹਿੰਦੀ, ਰਵੀ ਇਹ ਗੱਲ ਨਾ ਕਿਹਾ ਕਰ, ਤੂੰ ਮੇਰਾ ਪਿਆਰ ਆ, ਤੂੰ ਮੇਰੀ ਜ਼ਿੰਦਗੀ ਆ, ਵੀ ਜਦੋਂ ਤੂੰ ਇਦਾਂ ਗੱਲ ਕਰਦਾ ਤਾਂ ਮੈਨੂੰ ਆਪਣੇ ਆਪ ਬਾਰੇ ਗੁਨਾਹਗਾਰ ਫੀਲ ਹੁੰਦਾ ਕਿ ਮੈਂ ਤੇਰੀ ਗੁਨਾਹਗਾਰ ਬਣ ਗਈ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ, ਦੋਨਾਂ ਦੀ ਪੜ੍ਹਾਈ ਕੰਪਲੀਟ ਹੋ ਗਈ। ਪ੍ਰੀਤ ਘਰ ਰਹਿਣ ਲੱਗੀ। ਅੱਗੇ ਉਹ ਪੜ੍ਹੀ ਨਹੀਂ, ਕਿਉਂਕਿ ਉਹਦਾ ਪੜ੍ਹਨ ਵਿੱਚ ਕੋਈ ਬਹੁਤਾ ਇੰਟਰਸਟ ਨਹੀਂ ਸੀ। ਵੈਸੇ ਵੀ ਉਹਦੇ ਘਰ ਦੇ ਕਹਿੰਦੇ ਕਿ ਜਦੋਂ ਸਹੁਰੇ ਘਰ ਜਾਣਾ, ਸਹੁਰੇ ਪਤਾ ਨਹੀਂ ਅੱਗੇ ਨੌਕਰੀ ਕਰਨ ਦੇਣਗੇ ਜਾਂ ਨਹੀਂ, ਜੇ ਸਹੁਰੇ ਚਾਹੁਣਗੇ ਨੌਕਰੀ ਕਰਨੀ ਆ ਤਾਂ ਅੱਗੇ ਜਾ ਕੇ ਪੜ੍ਹ ਲਈ, ਵੀ ਹੁਣ ਅਸੀਂ ਚਾਹੁੰਦੇ ਆ ਕਿ ਤੇਰਾ ਵਿਆਹ ਕਰ ਦਈਏ। ਪਰ ਪ੍ਰੀਤ ਹਮੇਸ਼ਾ ਵਿਆਹ ਨੂੰ ਟਾਲਦੀ ਰਹਿੰਦੀ। ਇੱਕ ਦਿਨ ਉਹਦੀ ਮਾਂ ਨੇ ਕਿਹਾ ਕਿ ਦੇਖ ਪੁੱਤ, ਹੁਣ ਤੇਰੀ ਵਿਆਹ ਦੀ ਉਮਰ ਆ, ਹੁਣ ਤੱਕ ਤਾਂ ਤੇਰੇ ਪਾਪਾ ਨੂੰ ਮੈਂ ਰੋਕ ਕੇ ਰੱਖਿਆ ਕਿ ਪ੍ਰੀਤ ਦਾ ਹਜੇ ਵਿਆਹ ਕਰਾਉਣ ਦਾ ਇਰਾਦਾ ਨਹੀਂ, ਪਰ ਧੀਏ, ਧੀਆਂ ਨੇ ਤਾਂ ਇੱਕ ਦਿਨ ਆਪਣੇ ਸਹੁਰੇ ਘਰ ਜਾਣਾ ਹੀ ਹੁੰਦਾ। ਜਦੋਂ ਮੇਰਾ ਵਿਆਹ ਕੀਤਾ ਸੀ ਨਾ ਤੇਰੇ ਨਾਨੇ ਨੇ, ਤੇ ਮੈਨੂੰ ਇੱਕ ਵਾਰ ਵੀ ਪੁੱਛਿਆ ਨਹੀਂ ਸੀ, ਤੂੰ ਤਾਂ ਫਿਰ ਵੀ ਕਰਮਾਂ ਵਾਲੀ ਆ ਵੀ ਤੇਥੋਂ ਪੁੱਛ ਕੇ ਰਿਸ਼ਤਾ ਕਰ ਰਹੇ ਆ। ਤਾਂ ਪ੍ਰੀਤ ਨੇ ਆਪਣੇ ਦਿਲ ਦੀ ਗੱਲ ਆਪਣੀ ਮਾਂ ਨਾਲ ਸਾਂਝੀ ਕੀਤੀ ਕਿ ਮਾਂ, ਮੈਂ ਕਾਲਜ ਦੇ ਵਿੱਚ ਇੱਕ ਮੁੰਡੇ ਨੂੰ ਪਿਆਰ ਕਰਦੀ ਆ, ਬਹੁਤ ਪਸੰਦ ਆ ਮੈਨੂੰ ਉਹ ਮੁੰਡਾ। ਤਾਂ ਉਹਦੀ ਮੰਮੀ ਕਹਿੰਦੀ ਕਿ ਮੁੰਡੇ ਦਾ ਖਾਨਦਾਨ, ਨਾਮ ਵਗੈਰਾ ਤੈਨੂੰ ਸਾਰਾ ਪਤਾ? ਤਾਂ ਪ੍ਰੀਤ ਨੇ ਦੱਸਿਆ ਕਿ ਹਾਂ ਮੰਮੀ, ਉਹ ਆਪਣੀ ਜਾਤੀ ਦਾ ਨਹੀਂ ਤੇ ਉਹਨਾਂ ਦੀ ਫੈਮਿਲੀ ਵੀ ਨਾਰਮਲ ਫੈਮਿਲੀ ਆ।
ਤਾਂ ਪ੍ਰੀਤ ਦੀ ਮੰਮੀ ਕਹਿੰਦੀ, ਤੈਨੂੰ ਤੇਰੇ ਪਾਪਾ ਤੇ ਤੇਰੇ ਭਰਾਵਾਂ ਦਾ ਸੁਭਾਅ ਪਤਾ, ਇਸ ਰਿਸ਼ਤੇ ਲਈ ਉਹ ਕਦੇ ਵੀ ਨਹੀਂ ਮੰਨਣਗੇ। ਪ੍ਰੀਤ ਕਹਿੰਦੀ, ਮਾਂ, ਮੈਂ ਉਹਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਨੇ ਵੀ ਮੇਰੇ ਬਿਨਾਂ ਤਾਂ ਉਹ ਮਰ ਜੂਗਾ, ਮੈਨੂੰ ਇੰਨਾ ਚਾਹੁੰਦਾ। ਪ੍ਰੀਤ ਦੀ ਮਾਂ ਕਹਿੰਦੀ ਵੀ ਦੇਖ ਪੁੱਤ, ਕੋਈ ਕਿਸੇ ਬਿਨਾਂ ਮਰਦਾ ਨਹੀਂ ਹੁੰਦਾ, ਇਹ ਭਾਵਨਾਵਾਂ ਦੇ ਵਹਿਣ 'ਚ ਬਹਿ ਕੇ ਇਹ ਫੈਸਲੇ ਨਹੀਂ ਲਏ ਜਾਂਦੇ। ਇੱਕ ਵਾਰ ਸ਼ਾਇਦ ਉਹਨੂੰ ਔਖਾ ਲੱਗੇ, ਤੈਨੂੰ ਵੀ ਲੱਗੇ, ਪਰ ਜਦੋਂ ਤੁਸੀਂ ਦੋਨੋਂ ਅਲੱਗ ਹੋ ਗਏ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਗਏ, ਫਿਰ ਇਹ ਚੀਜ਼ਾਂ ਪਿੱਛੇ ਰਹਿ ਜਾਂਦੀਆਂ ਨੇ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਤੈਨੂੰ ਆਪਣੇ ਪਾਪਾ ਨਾਲ ਇਹ ਗੱਲ ਕਰਨੀ ਚਾਹੀਦੀ ਆ। ਪਰ ਪ੍ਰੀਤ ਕਹਿੰਦੀ ਵੀ ਮਾਂ, ਤੁਸੀਂ ਇੱਕ ਵਾਰ ਗੱਲ ਕਰਕੇ ਤਾਂ ਵੇਖੋ ਵੀ ਹੋ ਸਕਦਾ ਪਾਪਾ ਮੰਨ ਜਾਣ। ਤਾਂ ਪ੍ਰੀਤ ਦੀ ਮਾਂ ਕਹਿੰਦੀ ਵੀ ਜਿਸ ਹਿਸਾਬ ਨਾਲ ਤੇਰੇ ਪਾਪਾ ਦਾ ਸੁਭਾਅ ਗਾ, ਵੀ ਮੈਂ ਤਾਂ ਨਹੀਂ ਗੱਲ ਕਰਦੀ, ਤੂੰ ਚਾਹੇ ਤਾਂ ਗੱਲ ਕਰ ਸਕਦੀ ਆ। ਪ੍ਰੀਤ ਨੇ ਆਪਣੇ ਛੋਟੇ ਭਰਾ ਨੂੰ ਆਪਣੇ ਵਿਸ਼ਵਾਸ 'ਚ ਲੈ ਕੇ ਗੱਲ ਦੱਸੀ, ਪਰ ਪ੍ਰੀਤ ਦਾ ਛੋਟਾ ਭਰਾ ਖੁਦ ਨਹੀਂ ਸੀ ਚਾਹੁੰਦਾ ਕਿ ਇਹ ਰਿਸ਼ਤਾ ਹੋਵੇ। ਉਹ ਕਹਿੰਦਾ, ਪ੍ਰੀਤ, ਇਸ ਗੱਲ ਨੂੰ ਇੱਥੇ ਹੀ ਬੰਦ ਕਰ ਦੇ, ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ, ਵਧੀਆ ਅਮੀਰ ਘਰ ਦਾ ਮੁੰਡਾ ਵੇਖ ਕੇ ਅਸੀਂ ਤੇਰਾ ਵਿਆਹ ਕਰਾਂਗੇ। ਰਵੀ ਦਾ ਕੀ ਪਤਾ ਅੱਗੇ ਜਾ ਕੇ ਨੌਕਰੀ ਮਿਲੇਗੀ ਕਿ ਨਾ, ਨਾਰਮਲ ਫੈਮਿਲੀ ਦਾ ਉਹ ਮੁੰਡਾ ਗਾ, ਵੈਸੇ ਵੀ ਲੋਕਾਂ ਨੇ ਗੱਲਾਂ ਕਰਨੀਆਂ, ਆਪਣੇ ਖਾਨਦਾਨ ਦੇ ਹਿਸਾਬ ਨਾਲ ਰਵੀ ਆਪਣੇ ਪਰਿਵਾਰ ਦੇ ਮੇਚ ਨਹੀਂ ਹੈਗਾ। ਪ੍ਰੀਤ ਬਹੁਤ ਰੋਈ। ਪ੍ਰੀਤ ਨੇ ਕਿਹਾ ਕਿ ਵੀਰੇ, ਤੂੰ ਮੇਰੀ ਹਾਲਤ ਨੂੰ ਸਮਝ, ਤੂੰ ਪਾਪਾ ਨੂੰ ਮਨਾ ਲਾ। ਤਾਂ ਉਹਦਾ ਭਰਾ ਕਹਿੰਦਾ ਕਿ ਪਾਪਾ ਤਾਂ ਦੂਰ, ਮੈਂ ਹੀ ਇਸ ਗੱਲ ਨੂੰ ਨਹੀਂ ਮੰਨੂਗਾ। ਪ੍ਰੀਤ ਨੂੰ ਬਹੁਤ ਦੁੱਖ ਲੱਗਿਆ ਤੇ ਉਹਨੇ ਆਪਣੀ ਸਹੇਲੀ ਅਮਰਤ ਨੂੰ ਫੋਨ ਕਰਕੇ ਦੱਸਿਆ ਤੇ ਉਹਨੇ ਕਿਹਾ ਕਿ ਤੂੰ ਰਵੀ ਨਾਲ ਗੱਲ ਕਰ। ਅਮਰਤ ਨੇ ਰਵੀ ਨਾਲ ਗੱਲ ਕੀਤੀ ਤਾਂ ਰਵੀ ਕਹਿੰਦਾ ਕਿ ਪ੍ਰੀਤ ਬਿਨਾਂ ਮੈਂ ਜਿਉ ਨਹੀਂ ਸਕਦਾ। ਜਦੋਂ ਇਹ ਗੱਲ ਪ੍ਰੀਤ ਨੂੰ ਪਤਾ ਲੱਗਦੀ ਆ ਤਾਂ ਪ੍ਰੀਤ ਰਵੀ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਆਪਾਂ ਕੋਰਟ ਮੈਰਿਜ ਕਰਾ ਲੈਂਦੇ ਆ। ਤੇ ਰਵੀ ਨਹੀਂ ਚਾਹੁੰਦਾ ਸੀ ਕਿ ਅਸੀਂ ਕੋਰਟ ਮੈਰਿਜ ਕਰਾਈਏ। ਰਵੀ ਕਹਿੰਦਾ ਵੀ ਨਹੀਂ ਪ੍ਰੀਤ, ਮੈਂ ਕੋਰਟ ਮੈਰਿਜ ਨਹੀਂ ਕਰਾਉਣੀ, ਵੀ ਤੂੰ ਦੁਬਾਰਾ ਕੋਸ਼ਿਸ਼ ਕਰਕੇ ਵੇਖ, ਵੀ ਹੋ ਸਕਦਾ ਤੇਰੇ ਘਰ ਦੇ ਮੰਨ ਜਾਣ। ਪ੍ਰੀਤ ਉਸ ਤੋਂ ਬਾਅਦ ਆਪਣੇ ਪਾਪਾ ਨਾਲ ਗੱਲ ਕਰਦੀ ਆ ਤਾਂ ਉਹਦੇ ਪਾਪਾ ਨੂੰ ਬਹੁਤ ਗੁੱਸਾ ਆਉਂਦਾ। ਉਹ ਕਹਿੰਦੇ ਵੀ ਜੇ ਅੱਜ ਤੋਂ ਬਾਅਦ ਤੂੰ ਉਸ ਮੁੰਡੇ ਦਾ ਨਾਂ ਵੀ ਲਿਆ ਤਾਂ ਅਸੀਂ ਉਸ ਮੁੰਡੇ ਨੂੰ ਮਰਵਾ ਦਿਆਂਗੇ। ਇਸ ਗੱਲ ਤੋਂ ਡਰਦੀ ਪ੍ਰੀਤ ਨੇ ਰਵੀ ਨਾਲ ਕੋਈ ਗੱਲ ਨਾ ਕੀਤੀ ਤੇ ਉਹਨੇ ਰਵੀ ਨੂੰ ਕਿਹਾ ਕਿ ਰਵੀ, ਮੈਂ 1 ਸਾਲ ਲਈ ਆਪਣੀ ਭੂਆ ਕੋਲ ਜਾ ਰਹੀ ਹਾਂ, ਜਿਹੜੀ ਬਾਹਰਲੇ ਦੇਸ਼ ਰਹਿੰਦੀ ਆ, ਕਿਉਂਕਿ ਪ੍ਰੀਤ ਨੂੰ ਪਤਾ ਸੀ ਵੀ ਜੇ ਰਵੀ ਨੂੰ ਮੇਰੇ ਵਿਆਹ ਦਾ ਪਤਾ ਲੱਗ ਗਿਆ ਤਾਂ ਉਹਨੇ ਪਾਗਲ ਹੋ ਜਾਣਾ ਜਾਂ ਉਹਨੇ ਸੁਸਾਈਡ ਕਰ ਲੈਣਾ। ਇਸ ਕਰਕੇ ਉਹਨੇ ਝੂਠ ਬੋਲਿਆ ਤੇ ਆਪਣਾ ਇੱਕ ਵਾਰ ਗੈਪ ਪਾ ਲਿਆ ਰਵੀ ਨਾਲੋਂ, ਫੋਨ ਨੰਬਰ ਬਦਲ ਲਿਆ। ਰਵੀ ਨੇ ਕਾਫੀ ਵਾਰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਉਹਨੇ ਅਮਰਤ ਨੂੰ ਫੋਨ ਕੀਤਾ। ਅਮਰਤ ਨੇ ਕਿਹਾ ਕਿ ਪ੍ਰੀਤ ਤਾਂ ਆਪਣੀ ਭੂਆ ਕੋਲ ਆਸਟ੍ਰੇਲੀਆ ਚਲੀ ਗਈ ਆ। ਰਵੀ ਨੂੰ ਵੀ ਇਹ ਲੱਗਿਆ ਕਿ ਸ਼ਾਇਦ ਸੱਚੀਂ ਚਲੀ ਗਈ ਹੋਵੇ ਤੇ ਉਹਨੇ ਇਸ ਗੱਲ ਦਾ ਇੰਤਜ਼ਾਰ ਵੀ ਕੀਤਾ ਕਿ ਸ਼ਾਇਦ ਪ੍ਰੀਤ ਬਾਹਰ ਜਾ ਕੇ ਮੈਨੂੰ ਬੁਲਾ ਲਵੇ ਤੇ ਅਸੀਂ ਵਿਆਹ ਕਰਵਾ ਲਈਏ। ਰਵੀ ਦਾ ਪ੍ਰੀਤ ਬਿਨਾਂ ਜੀ ਨਾ ਲੱਗਦਾ ਤੇ ਉਹ ਡਿਪਰੈਸ਼ਨ ਦੇ ਵਿੱਚ ਰਹਿਣ ਲੱਗਿਆ। ਉਹਦੀ ਪੜ੍ਹਾਈ ਸੀ, ਉਹ ਪੜ੍ਹਾਈ ਦੇ ਵਿੱਚ ਕਮਜ਼ੋਰ ਹੋ ਗਿਆ। ਜਦੋਂ ਵੀ ਉਹਦਾ ਮਨ ਦੁਖੀ ਹੁੰਦਾ ਤਾਂ ਉਹ ਅਮਰਤ ਨਾਲ ਗੱਲ ਕਰਦਾ। ਇੱਧਰ ਪ੍ਰੀਤ ਲਈ ਇੱਕ ਵਧੀਆ ਘਰ ਦਾ ਰਿਸ਼ਤਾ ਵੇਖ ਕੇ ਉਹਦਾ ਵਿਆਹ ਕਰ ਦਿੱਤਾ। ਪ੍ਰੀਤ ਆਪਣੇ ਘਰ ਵਧੀਆ ਸੀ, ਉਹਦੇ ਸੱਸ ਸਹੁਰਾ, ਉਹਦੇ ਪਤੀ ਬਹੁਤ ਚੰਗੇ ਸੁਭਾਅ ਦੇ ਸੀ।
ਹੌਲੀ ਹੌਲੀ ਸਾਲ 2 ਸਾਲ ਗੁਜ਼ਰੇ ਤਾਂ ਪ੍ਰੀਤ ਦੇ ਇੱਕ ਬੇਟਾ ਹੋਇਆ। ਪ੍ਰੀਤ ਆਪਣੇ ਘਰ ਬਹੁਤ ਖੁਸ਼ ਸੀ, ਆਪਣੇ ਪਤੀ ਨਾਲ ਵੀ ਖੁਸ਼ ਸੀ, ਪਰ ਉਹ ਹਮੇਸ਼ਾ ਉਦਾਸ ਰਹਿੰਦੀ ਸੀ। ਉਹਦੇ ਪਤੀ ਨੇ ਪ੍ਰੀਤ ਨੂੰ ਬਹੁਤ ਵਾਰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਪ੍ਰੀਤ, ਤੂੰ ਮੈਨੂੰ ਗੱਲ ਦੱਸ ਵੀ ਤੂੰ ਉਦਾਸ ਕਿਉਂ ਰਹਿਣੀ ਹੈ, ਕਿ ਤੂੰ ਮੇਰੇ ਨਾਲ ਖੁਸ਼ ਨਹੀਂ? ਤਾਂ ਪ੍ਰੀਤ ਕਹਿ ਦਿੰਦੀ ਵੀ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਬਹੁਤ ਖੁਸ਼ ਹਾਂ। ਪਰ ਉਹਦਾ ਪਤੀ ਇਹ ਫੀਲ ਕਰਦਾ ਕਿ ਸ਼ਾਇਦ ਪ੍ਰੀਤ ਮੇਰੇ ਘਰ ਦੇ ਵਿੱਚ ਖੁਸ਼ ਨਹੀਂ, ਵੀ ਮੇਰਾ ਕੀ ਕਮਾਈ ਕਰਨ ਦਾ ਫਾਇਦਾ ਵੀ ਜਦੋਂ ਮੇਰੀ ਪਤਨੀ ਹੀ ਖੁਸ਼ ਨਹੀਂ। ਉਹਨੇ ਬਹੁਤ ਵਾਰ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਪ੍ਰੀਤ ਹਰ ਵਾਰ ਟਾਲ ਜਾਂਦੀ। ਇੱਕ ਦਿਨ ਪ੍ਰੀਤ ਨੂੰ ਮਿਲਣ ਉਹਦੀ ਸਹੇਲੀ ਅਮਰਤ ਆਉਂਦੀ ਆ ਤੇ ਉਹ ਦੋਨੋਂ ਜਣੀਆਂ ਗੱਲਾਂ ਕਰ ਰਹੀਆਂ ਹੁੰਦੀਆਂ। ਪ੍ਰੀਤ ਦਾ ਪਤੀ ਆ ਜਾਂਦਾ ਤੇ ਉਹਨੂੰ ਵੇਖ ਕੇ ਉਹ ਚੁੱਪ ਕਰ ਜਾਂਦੀਆਂ। ਪ੍ਰੀਤ ਦਾ ਪਤੀ ਸਮਝ ਜਾਂਦਾ ਵੀ ਇਹ ਕੋਈ ਆਪਣੀਆਂ ਪਰਸਨਲ ਗੱਲਾਂ ਕਰਦੀਆਂ ਸੀ, ਇਸ ਲਈ ਉਹ ਉੱਥੋਂ ਵਾਪਸ ਚਲਿਆ ਜਾਂਦਾ। ਜਦੋਂ ਉਹਦੀ ਸਹੇਲੀ ਅਮਰਤ ਚਲੀ ਜਾਂਦੀ ਆ ਤਾਂ ਉਹਨੂੰ ਪੁੱਛਦਾ ਕਿ ਤੇਰੀ ਸਹੇਲੀ ਆਈ ਸੀ, ਫਿਰ ਕੀ ਕੀ ਗੱਲਾਂ ਕੀਤੀਆਂ? ਤਾਂ ਪ੍ਰੀਤ ਕਹਿੰਦੀ ਬਸ ਕੁਝ ਖਾਸ ਨਹੀਂ, ਅਸੀਂ ਆਪਣੇ ਕਾਲਜ ਦੇ ਦਿਨਾਂ ਦੀਆਂ ਗੱਲਾਂ ਕਰਦੇ ਸੀ। ਪ੍ਰੀਤ ਦੇ ਪਤੀ ਨੇ ਹੌਲੀ-ਹੌਲੀ ਅਮਰਤ ਨਾਲ ਨੇੜਤਾ ਵਧਾਈ, ਸਾਲੀ ਸਾਲੀ ਕਹਿ ਕੇ ਉਹਦਾ ਵਿਸ਼ਵਾਸ ਜਿੱਤਿਆ, ਕਿਉਂਕਿ ਉਹ ਚਾਹੁੰਦਾ ਸੀ ਕਿ ਮੈਂ ਅਮਰਤ ਤੋਂ ਇਹ ਜਾਣ ਸਕਦਾ ਵੀ ਪ੍ਰੀਤ ਉਦਾਸ ਕਿਉਂ ਰਹਿੰਦੀ ਆ। ਜਦੋਂ ਉਹ ਇੱਕ ਦੂਜੇ ਨਾਲ ਵਧੀਆ ਘੁਲ ਮਿਲ ਗਏ, ਦੋਸਤਾਂ ਦੀ ਤਰ੍ਹਾਂ ਵਿਚਰਨ ਲੱਗੇ, ਤਾਂ ਇੱਕ ਦਿਨ ਪ੍ਰੀਤ ਦੇ ਪਤੀ ਨੇ ਅਮਰਤ ਨੂੰ ਫੋਨ ਕੀਤਾ ਤੇ ਉਹਨੂੰ ਕਿਹਾ ਕਿ ਅਮਰਤ, ਮੈਂ ਤੈਨੂੰ ਮਿਲਣਾ ਚਾਹਣਾ। ਅਮਰਤ ਕਹਿੰਦੀ ਵੀ ਕੀ ਮਤਲਬ ਜੀਜਾ ਜੀ? ਉਹ ਕਹਿੰਦਾ ਵੀ ਮਤਲਬ ਮਿਲਣਾ ਚਾਹਣਾ ਵੀ ਤੂੰ ਕਿਤੇ ਆ ਸਕਦੀ ਆ, ਮੇਰੇ ਆਫਿਸ ਆ ਜਾ, ਜਾਂ ਕਿਤੇ ਵੀ ਤੂੰ ਬੈਠ ਕੇ ਮੇਰੇ ਨਾਲ ਗੱਲ ਕਰ ਸਕੇ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ। ਤਾਂ ਅਮਰਤ ਕਹਿੰਦੀ ਠੀਕ ਹੈ, ਆਪਾਂ ਅੱਜ ਸ਼ਾਮ ਨੂੰ ਕਿਤੇ ਬਾਹਰ ਮਿਲਦੇ ਆ। ਉਹਨਾਂ ਨੇ ਮਿਲਣ ਦਾ ਪ੍ਰੋਗਰਾਮ ਬਣਾਇਆ। ਤਾਂ ਪ੍ਰੀਤ ਦੇ ਪਤੀ ਨੇ ਅਮਰਤ ਨੂੰ ਪੁੱਛਿਆ ਕਿ ਪ੍ਰੀਤ ਹਮੇਸ਼ਾ ਉਦਾਸ ਰਹਿੰਦੀ ਆ, ਸਾਡੇ ਇੱਕ ਬੇਟਾ ਵੀ ਆ, ਸਾਡੇ ਪਰਿਵਾਰ ਦੇ ਵਿੱਚ ਸਭ ਕੁਝ ਆ, ਪ੍ਰੀਤ ਵੈਸੇ ਤਾਂ ਠੀਕ ਆ ਪਰ ਉਹਦੇ ਚਿਹਰੇ ਤੇ ਉਦਾਸੀ ਝਲਕਦੀ ਆ, ਵੀ ਮੈਂ ਉਹ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਆ ਪਰ ਉਹ ਮੈਨੂੰ ਕੁਝ ਵੀ ਨਹੀਂ ਦੱਸਦੀ। ਅਮਰਤ ਨੇ ਆਪਣੇ ਜੀਜਾ ਜੀ ਨੂੰ ਕਿਹਾ ਕਿ ਗੱਲ ਤਾਂ ਮੈਂ ਤੁਹਾਨੂੰ ਦੱਸ ਦੂੰਗੀ, ਇਹ ਪ੍ਰੀਤ ਦੇ ਪਾਸਟ ਨਾਲ ਜੁੜੀ ਹੋਈ ਆ, ਪਰ ਤੁਸੀਂ ਕਸਮ ਖਾਓ ਕਿ ਤੁਸੀਂ ਪ੍ਰੀਤ ਨੂੰ ਇਸ ਬਾਰੇ ਕੁਝ ਨਹੀਂ ਕਹੋਗੇ। ਤਾਂ ਉਹ ਕਹਿੰਦਾ ਕਿ ਨਹੀਂ, ਮੈਂ ਵਾਅਦਾ ਕਰਦਾ ਤੇਰੇ ਨਾਲ, ਮੈਂ ਤੇਰਾ ਵਿਸ਼ਵਾਸ ਨਹੀਂ ਤੋੜੂੰਗਾ। ਤਾਂ ਅਮਰਤ ਆਪਣੇ ਜੀਜਾ ਜੀ ਨੂੰ ਸਾਰੀ ਗੱਲ ਦੱਸਦੀ ਆ ਕਿ ਕਾਲਜ ਦੇ ਸਮੇਂ ਦੇ ਵਿੱਚ ਪ੍ਰੀਤ ਇੱਕ ਮੁੰਡੇ ਨੂੰ ਪਿਆਰ ਕਰਦੀ ਸੀ, ਬਹੁਤ ਜ਼ਿਆਦਾ ਇਹਨਾਂ ਦੋਨਾਂ ਦੀ ਆਪਸ ਵਿੱਚ ਬਣਦੀ ਸੀ, ਇੱਕ ਦੂਜੇ ਨੂੰ ਬਹੁਤ ਚਾਹੁੰਦੇ ਸੀ, ਪਰ ਪ੍ਰੀਤ ਦੇ ਘਰ ਦੇ ਨਹੀਂ ਚਾਹੁੰਦੇ ਸੀ ਕਿ ਪ੍ਰੀਤ ਉਸ ਮੁੰਡੇ ਨਾਲ ਵਿਆਹ ਕਰਾਵੇ। ਇਸ ਲਈ ਪ੍ਰੀਤ ਉਸ ਮੁੰਡੇ ਨੂੰ ਝੂਠ ਬੋਲ ਕੇ ਤੁਹਾਡੇ ਨਾਲ ਵਿਆਹ ਕਰਾਇਆ ਸੀ, ਵੀ ਇਹਨੇ ਇਹ ਕਿਹਾ ਸੀ ਉਸ ਮੁੰਡੇ ਨੂੰ ਕਿ ਮੈਂ ਬਾਹਰ ਚੱਲੀ ਆ ਤੇ ਆ ਕੇ ਆਪਾਂ ਵਿਆਹ ਬਾਰੇ ਸੋਚਾਂਗੇ। ਅਮਰਤ ਨੇ ਆਪਣੇ ਜੀਜਾ ਜੀ ਨੂੰ ਦੱਸਿਆ ਕਿ ਜਦੋਂ ਰਵੀ ਨੂੰ ਪ੍ਰੀਤ ਦੇ ਵਿਆਹ ਦੀ ਖਬਰ ਮਿਲੀ ਸੀ ਤਾਂ ਉਹ ਬਹੁਤ ਰੋਇਆ ਸੀ ਤੇ ਉਸ ਤੋਂ ਬਾਅਦ ਉਹ ਉਦਾਸ ਰਹਿਣ ਲੱਗਿਆ ਸੀ। ਉਹ ਇੱਕ ਵਕੀਲ ਆ, ਬਹੁਤ ਵਧੀਆ ਵਕੀਲ ਆ, ਪਰ ਇੱਕ ਵਾਰ ਤਾਂ ਉਹਨੇ ਆਪਣੀ ਜ਼ਿੰਦਗੀ ਜਿਉਣੀ ਛੱਡ ਦਿੱਤੀ ਸੀ ਤੇ ਉਹ ਪ੍ਰੀਤ ਦੀਆਂ ਯਾਦਾਂ ਦੇ ਵਿੱਚ ਖੋਇਆ ਰਹਿੰਦਾ ਸੀ। ਵਿਆਹ ਤੋਂ ਬਾਅਦ ਜਦੋਂ ਪ੍ਰੀਤ ਮੈਨੂੰ ਮਿਲੀ ਸੀ ਤਾਂ ਮੈਂ ਇਹਨੂੰ ਰਵੀ ਦੀ ਹਾਲਤ ਬਾਰੇ ਦੱਸਿਆ ਸੀ। ਪ੍ਰੀਤ ਇਸ ਗੱਲ ਲਈ ਆਪਣੇ ਆਪ ਨੂੰ ਦੋਸ਼ੀ ਮੰਨਦੀ ਆ ਕਿ ਮੈਂ ਰਵੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਮੈਂ ਪ੍ਰੀਤ ਨੂੰ ਬਹੁਤ ਵਾਰ ਸਮਝਾਇਆ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਚੁੱਕੀ ਆ, ਹੁਣ ਤੂੰ ਆਪਣਾ ਪਾਸਟ ਭੁੱਲ ਜਾ, ਪਰ ਪ੍ਰੀਤ ਕਹਿੰਦੀ ਮੈਂ ਚਾਹ ਕੇ ਵੀ ਰਵੀ ਨੂੰ ਨਹੀਂ ਭੁੱਲ ਸਕਦੀ।
ਮੇਰੇ ਸਹੁਰੇ ਪਰਿਵਾਰ ਦੇ ਮੈਂਬਰ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੰਦੇ, ਪਰ ਮੈਂ ਚਾਹ ਕੇ ਵੀ ਦਿਲੋਂ ਰਵੀ ਨੂੰ ਭੁੱਲ ਨਹੀਂ ਸਕਦੀ। ਨਾ ਤਾਂ ਮੈਂ ਉਹਦੀ ਹੋ ਸਕੀ ਤੇ ਨਾ ਹੀ ਮੈਂ ਉਹ ਤੋਂ ਦੂਰ ਜਾ ਸਕੀ। ਇਸ ਕਰਕੇ ਪ੍ਰੀਤ ਉਦਾਸ ਰਹਿੰਦੀ ਆ ਤੇ ਉਹ ਹਮੇਸ਼ਾ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਆ, ਪਰ ਉਹਦੇ ਤੋਂ ਖੁਸ਼ ਨਹੀਂ ਰਿਹਾ ਜਾਂਦਾ। ਪ੍ਰੀਤ ਦੇ ਪਤੀ ਨੂੰ ਜਦੋਂ ਇਹ ਗੱਲ ਸੁਣੀ ਤਾਂ ਉਹਨੂੰ ਇਹ ਲੱਗਿਆ ਕਿ ਮੈਂ ਪ੍ਰੀਤ ਦਾ ਗੁਨਾਹਗਾਰ ਹਾਂ। ਉਹ ਸ਼ਾਮ ਨੂੰ ਘਰ ਆਇਆ ਤੇ ਘਰ ਆ ਕੇ ਪ੍ਰੀਤ ਨੂੰ ਕਹਿੰਦਾ ਕਿ ਪ੍ਰੀਤ, ਮੈਂ ਚਾਹਣਾ ਕਿ ਆਪਾਂ 2 ਦਿਨਾਂ ਲਈ ਕਿਤੇ ਬਾਹਰ ਘੁੰਮਣ ਚੱਲੀਏ। ਪ੍ਰੀਤ ਕਹਿੰਦੀ ਵੀ ਨਹੀਂ, ਮੈਂ ਨਹੀਂ ਜਾਣਾ। ਪ੍ਰੀਤ ਦਾ ਪਤੀ ਕਹਿੰਦਾ, ਆਪਣੇ ਵਿਆਹ ਨੂੰ 3 ਸਾਲ ਹੋ ਗਏ ਤੇ ਮੈਂ ਤੈਨੂੰ ਕਹਿੰਦਾ ਰਹਿਣਾ ਕਿ ਆਪਾਂ ਬਾਹਰ ਚੱਲੀਏ, ਤੂੰ ਕਿਤੇ ਵੀ ਮੇਰੇ ਨਾਲ ਨਹੀਂ ਜਾਂਦੀ, ਕੀ ਤੂੰ ਮੇਰੇ ਨਾਲ ਖੁਸ਼ ਨਹੀਂ? ਪ੍ਰੀਤ ਕਹਿੰਦੀ ਵੀ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ, ਵੀ ਮੇਰਾ ਜੀ ਨਹੀਂ ਕਰਦਾ। ਉਹ ਕਹਿੰਦਾ ਵੀ ਜੇ ਤੇਰਾ ਜੀ ਨਹੀਂ ਕਰਦਾ, ਮੇਰਾ ਤਾਂ ਜੀ ਕਰਦਾ, ਆਪਾਂ ਜਾਈਏ, ਆਪਾਂ ਇਕੱਲੇ ਸਮਾਂ ਸਪੈਂਡ ਕਰੀਏ। ਉਹ ਕਹਿੰਦੀ ਘਰੇ ਵੀ ਤਾਂ ਆਪਾਂ ਇਕੱਲੇ ਹੀ ਹੁੰਨੇ ਆ, ਮੰਮੀ ਡੈਡੀ ਕਿਹੜਾ ਆਪਣੇ ਕੋਲ ਹਰ ਵਕਤ ਹੀ ਰਹਿੰਦੇ ਆ, ਵੀ ਤੁਸੀਂ ਇੱਥੇ ਕਰ ਲਓ ਜਿਹੜੀ ਗੱਲ ਕਰਨੀ ਆ। ਉਹ ਕਹਿੰਦਾ ਵੀ ਜ਼ਰੂਰੀ ਤਾਂ ਨਹੀਂ ਵੀ ਮੈਂ ਕੋਈ ਗੱਲ ਹੀ ਕਰਨੀ ਆ, ਵੀ ਆਪਾਂ ਇੰਜੋਏ ਕਰਾਂਗੇ ਹਨਾ, ਵੀ ਜ਼ਿੰਦਗੀ ਜਿਉਣ ਲਈ ਹੁੰਦੀ ਆ, ਨਾ ਕਿ ਉਦਾਸ ਹੋਣ ਲਈ। ਉਹਨੇ ਕਾਫੀ ਗੱਲਾਂ ਆਪਣੀ ਪਤਨੀ ਨਾਲ ਕੀਤੀਆਂ, ਪਰ ਪ੍ਰੀਤ ਦੇ ਉਹੀ ਲਿਮਟਿਡ ਜਵਾਬ ਸੀ। ਪ੍ਰੀਤ ਦੇ ਪਤੀ ਨੇ ਕੋਸ਼ਿਸ਼ ਕੀਤੀ ਕਿ ਮੈਂ ਪ੍ਰੀਤ ਨੂੰ ਖੁਸ਼ ਰੱਖਾਂ। 2 ਸਾਲ ਉਹਨੇ ਪ੍ਰੀਤ ਨੂੰ ਇਸ ਗੱਲ ਦਾ ਅਹਿਸਾਸ ਹੋਣ ਤੱਕ ਨਹੀਂ ਹੋਣ ਦਿੱਤਾ ਕਿ ਮੈਨੂੰ ਤੇਰੇ ਪਾਸਟ ਬਾਰੇ ਪਤਾ। ਉਹ ਉਹਨੂੰ ਹਰ ਤਰੀਕੇ ਨਾਲ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਉਹਨੂੰ ਇਹ ਅਹਿਸਾਸ ਹੋ ਗਿਆ ਕਿ ਪ੍ਰੀਤ ਸੱਚੀ ਮੇਰੀ ਨਹੀਂ ਹੈਗੀ ਦਿਲੋਂ। ਤੇ ਉਹ ਇਹ ਸੋਚਦਾ ਸੀ ਕਿ ਵਿਆਹ ਦੇ 5 ਸਾਲ ਬਾਅਦ ਵੀ ਪ੍ਰੀਤ ਮਾਨਸਿਕ ਤੌਰ ਤੇ ਮੇਰੀ ਨਹੀਂ ਹੋਈ, ਵੀ ਫਿਰ ਮੇਰਾ ਕੀ ਫਾਇਦਾ ਇਹਦੇ ਨਾਲ ਵਿਆਹ ਕਰਵਾਉਣ ਦਾ, ਵੀ ਜਦੋਂ ਮੈਂ ਇਹਦੀ ਮਾਨਸਿਕ ਪੀੜਾ ਦਾ ਕਾਰਨ ਬਣ ਗਿਆ। ਵੀ ਇੱਕ ਪਤੀ ਦਾ ਫਰਜ਼ ਹੁੰਦਾ ਆਪਣੀ ਪਤਨੀ ਨੂੰ ਖੁਸ਼ ਰੱਖਣਾ, ਵੀ ਜਦੋਂ ਮੇਰੀ ਪਤਨੀ ਮੇਰੇ ਨਾਲ ਖੁਸ਼ ਹੀ ਨਹੀਂ ਹੈਗੀ। ਸੋਚਾਂ 'ਚ ਉਲਝਿਆ ਪ੍ਰੀਤ ਦਾ ਪਤੀ ਵੀ ਉਦਾਸ ਰਹਿਣ ਲੱਗਿਆ। ਤੇ ਇੱਕ ਦਿਨ ਪ੍ਰੀਤ ਦੇ ਪਤੀ ਨੂੰ ਫੋਨ ਆਇਆ। ਉਹਦੇ ਫੋਨ ਤੇ ਘੰਟੀ ਜਾ ਰਹੀ ਸੀ, ਅੱਗੋਂ ਨੰਬਰ ਆ ਰਿਹਾ ਸੀ। ਪ੍ਰੀਤ ਆਪਣੇ ਪਤੀ ਨੂੰ ਕਹਿੰਦੀ ਕਿ ਤੁਹਾਡਾ ਫੋਨ ਆ ਰਿਹਾ। ਉਹ ਕਹਿੰਦਾ ਕਿ ਮੈਂ ਬਾਥਰੂਮ ਦੇ ਵਿੱਚ ਆ, ਚੱਲ ਮੈਂ ਆ ਕੇ ਗੱਲ ਕਰ ਲੈਣਾ। ਜਦੋਂ ਉਹਨੇ ਆ ਕੇ ਬੈਕ ਕਾਲ ਕੀਤੀ ਤਾਂ ਉਸ ਨੰਬਰ ਤੇ ਉਹਦੇ ਵਕੀਲ ਦੋਸਤ ਦਾ ਫੋਨ ਸੀ ਤੇ ਉਹਨੂੰ 3 ਸਾਲਾਂ ਬਾਅਦ ਮਿਲਿਆ ਸੀ। ਉਹ ਉਹਨੂੰ ਕਹਿ ਰਿਹਾ ਸੀ ਕਿ ਮੈਂ ਆਪਣੀ ਪ੍ਰੈਕਟਿਸ ਪੂਰੀ ਕਰਕੇ ਆ ਰਿਹਾ ਤੇ ਮੈਂ ਤੈਨੂੰ ਮਿਲਣਾ ਚਾਹਣਾ। ਪ੍ਰੀਤ ਦਾ ਪਤੀ ਕਹਿੰਦਾ ਕਿ ਤੂੰ ਘਰ ਹੀ ਆ ਜਾ। ਤਾਂ ਅੱਗੋਂ ਉਹ ਵਕੀਲ ਦੋਸਤ ਕਹਿੰਦਾ ਕਿ ਨਹੀਂ, ਮੈਂ ਘਰ ਨਹੀਂ ਆਉਣਾ, ਤੂੰ ਮੇਰੇ ਨਾਲ ਮੇਰੇ ਘਰ ਮਿਲ। ਚਲੋ ਪ੍ਰੀਤ ਦਾ ਪਤੀ ਕਹਿੰਦਾ ਕਿ ਮੇਰਾ ਇੱਕ ਦੋਸਤ ਆ, ਮੈਨੂੰ 3-4 ਸਾਲ ਬਾਅਦ ਮਿਲਣ ਆ ਰਿਹਾ ਤੇ ਮੈਂ ਉਹਨੂੰ ਮਿਲਣ ਜਾ ਰਿਹਾ, ਵੀ ਸ਼ਾਇਦ ਮੈਂ ਸ਼ਾਮ ਨੂੰ ਹਨੇਰੇ ਹੋਏ ਆਉਂਗਾ, ਵੀ ਤੂੰ ਆਪਦਾ ਰੋਟੀ ਪਾਣੀ ਖਾ ਲਈ। ਪ੍ਰੀਤ ਦਾ ਪਤੀ ਇਹ ਕਹਿ ਕੇ ਚਲਿਆ ਜਾਂਦਾ ਤੇ ਆਪਣੇ ਉਸ ਵਕੀਲ ਦੋਸਤ ਦੇ ਘਰ ਜਾਂਦਾ। ਦੋਨੋਂ ਬੈਠਦੇ ਆ, ਗੱਲਾਂ ਬਾਤਾਂ ਕਰਦੇ ਆ। ਗੱਲਾਂ ਬਾਤਾਂ ਦੇ ਵਿੱਚ ਉਹ ਆਪਣੀ ਜ਼ਿੰਦਗੀ ਦੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਆ। ਤਾਂ ਪ੍ਰੀਤ ਦਾ ਪਤੀ ਆਪਣੇ ਵਕੀਲ ਦੋਸਤ ਨੂੰ ਆਪਣੀ ਪਤਨੀ ਬਾਰੇ ਦੱਸਦਾ ਤੇ ਉਹਨੂੰ ਕਹਿੰਦਾ ਕਿ ਵਿਆਹ ਤੋਂ ਬਾਅਦ ਮੈਂ ਆਪਣੀ ਪਤਨੀ ਨੂੰ ਕਦੇ ਖੁਸ਼ ਨਹੀਂ ਰੱਖ ਸਕਿਆ, ਵੀ ਕਦੇ-ਕਦੇ ਮੈਂ ਇਹ ਸੋਚਦਾ ਵੀ ਮੈਂ ਆਪਣੀ ਪਤਨੀ ਨੂੰ ਤਲਾਕ ਦੇ ਦਿਆਂ, ਪਰ ਕਹਿੰਦਾ ਵੀ ਮੈਂ ਆਪਣੇ ਬੱਚੇ ਤੋਂ ਦੂਰ ਨਹੀਂ ਰਹਿ ਸਕਦਾ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਉਹਦਾ ਜਿਹੜਾ ਦੋਸਤ ਸੀ ਉਹਨੂੰ ਪੁੱਛਣ ਲੱਗਿਆ ਕਿ ਕੀ ਕਾਰਨ ਹੈ, ਤੇਰੀ ਪਤਨੀ ਉਦਾਸ ਕਿਉਂ ਰਹਿੰਦੀ ਆ? ਤਾਂ ਉਹ ਕਹਿੰਦਾ ਵੀ ਦੇਖ, ਤੂੰ ਮੇਰਾ ਜਿਗਰੀ ਯਾਰ ਆ, ਮੈਂ ਤੇਰੇ ਨਾਲ ਗੱਲ ਸਾਂਝੀ ਕਰਦਾ।
ਵੀ ਮੈਨੂੰ ਪ੍ਰੀਤ ਦੀ ਸਹੇਲੀ ਨੇ ਦੱਸਿਆ, ਪ੍ਰੀਤ ਦੀ ਸਹੇਲੀ ਦਾ ਨਾਮ ਅੰਮ੍ਰਿਤਾ, ਉਹਨੇ ਦੱਸਿਆ ਕਿ ਪ੍ਰੀਤ ਕਿਸੇ ਮੁੰਡੇ ਨੂੰ ਚਾਹੁੰਦੀ ਸੀ, ਬਹੁਤ ਜ਼ਿਆਦਾ ਚਾਹੁੰਦੀ ਸੀ ਤੇ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਪ੍ਰੀਤ ਦੇ ਘਰਦਿਆਂ ਨੇ ਉਹਦੇ ਨਾਲ ਵਿਆਹ ਨਹੀਂ ਕੀਤਾ ਤੇ ਪ੍ਰੀਤ ਨੇ ਆਪਣੇ ਉਸ ਪ੍ਰੇਮੀ ਨੂੰ ਝੂਠ ਬੋਲਿਆ ਕਿ ਮੈਂ ਆਸਟ੍ਰੇਲੀਆ ਜਾ ਰਹੀ ਹਾਂ। ਉਸ ਤੋਂ ਬਾਅਦ ਪ੍ਰੀਤ ਨੇ ਮੇਰੇ ਨਾਲ ਵਿਆਹ ਕਰਾ ਲਿਆ। ਜਦੋਂ ਅੰਮ੍ਰਿਤ ਨੇ ਪ੍ਰੀਤ ਨੂੰ ਦੱਸਿਆ ਕਿ ਉਹ ਮੁੰਡਾ ਮਾਨਸਿਕ ਪਰੇਸ਼ਾਨੀ ਦੇ ਵਿੱਚ ਆ ਤੇ ਪ੍ਰੀਤ ਨੂੰ ਬਹੁਤ ਯਾਦ ਕਰਦਾ, ਤਾਂ ਉਸ ਦਿਨ ਤੋਂ ਪ੍ਰੀਤ ਬਹੁਤ ਉਦਾਸ ਰਹਿੰਦੀ ਆ। ਨਾ ਤਾਂ ਹੁਣ ਮੈਂ ਪ੍ਰੀਤ ਨਾਲ ਸਿੱਧੇ ਤੌਰ ਤੇ ਗੱਲ ਕਰ ਸਕਦਾ ਤੇ ਨਾ ਹੀ ਪ੍ਰੀਤ ਮੈਨੂੰ ਤਲਾਕ ਦੇਣ ਲਈ ਰਾਜੀ ਆ, ਕਿਉਂਕਿ ਪ੍ਰੀਤ ਕਹਿੰਦੀ ਹੈ ਕਿ ਜੇ ਮੰਨ ਲਵੋ ਆਪਣਾ ਤਲਾਕ ਵੀ ਹੋ ਗਿਆ, ਫਿਰ ਕਿਹੜਾ ਉਸ ਮੁੰਡੇ ਨੂੰ ਮੈਂ ਮਿਲਣਾ। ਪਰ ਕਹਿੰਦਾ ਮੈਂ ਆਪਣੀ ਪ੍ਰੀਤ ਨੂੰ ਇਸ ਹਾਲਤ ਦੇ ਵਿੱਚ ਨਹੀਂ ਵੇਖ ਸਕਦਾ। ਉਹਦੇ ਦੋਸਤ ਨੇ ਉਹਦੀਆਂ ਗੱਲਾਂ ਸੁਣੀਆਂ ਤੇ ਉਹਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ ਏਦਾਂ ਕਰੀਂ, ਤੂੰ 2 ਦਿਨ ਬਾਅਦ ਮੇਰੇ ਕੋਲ ਆਈਂ, ਮੈਂ ਹੁਣ ਥੋੜ੍ਹਾ ਬਿਜੀ ਆ, ਬਾਹਰੋਂ ਆਇਆ ਤੇ ਮੈਂ ਨਾ ਆਪਣੇ ਕਈ ਦੋਸਤਾਂ ਨੂੰ ਮਿਲਣਾ। ਚਲੋ ਉਹ ਖਾਂਦੇ ਆ ਪੀਂਦੇ ਆ ਤੇ ਸ਼ਾਮ ਨੂੰ ਪ੍ਰੀਤ ਦੇ ਘਰ ਵਾਲਾ ਘਰ ਆ ਜਾਂਦਾ। ਆ ਕੇ ਉਹ ਪ੍ਰੀਤ ਨੂੰ ਦੱਸਦਾ ਕਿ ਮੈਂ ਆਪਣੇ ਦੋਸਤ ਨੂੰ ਮਿਲ ਕੇ ਆਇਆ, ਅਸੀਂ 4-5 ਸਾਲ ਬਾਅਦ ਇਕੱਠੇ ਹੋਏ ਸੀ ਤੇ ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ। ਅਗਲੇ ਦਿਨ ਪ੍ਰੀਤ ਦੇ ਪਤੀ ਨੇ ਬਾਹਰ ਕਿਸੇ ਕੰਮ ਲਈ ਜਾਣਾ ਹੁੰਦਾ ਤੇ ਉਹ ਪ੍ਰੀਤ ਨੂੰ ਕਹਿੰਦਾ ਕਿ ਅੱਜ ਵੀ ਸ਼ਾਇਦ ਮੈਂ ਸ਼ਾਮ ਨੂੰ ਹਨੇਰੇ ਹੋਏ ਆਊਂਗਾ, ਵੀ ਉਸ ਤੋਂ ਬਾਅਦ ਆਪਾਂ ਕਿਤੇ ਘੁੰਮਣ ਫਿਰਨ ਚੱਲਾਂਗੇ। ਜਦੋਂ ਪ੍ਰੀਤ ਦਾ ਪਤੀ ਘਰੋਂ ਚਲਿਆ ਜਾਂਦਾ ਤੇ ਉਹਦੇ ਸੱਸ ਸਹੁਰਾ ਵੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਚਲੇ ਜਾਂਦੇ ਆ। ਪ੍ਰੀਤ ਘਰੇ ਇਕੱਲੀ ਹੁੰਦੀ ਆ। ਉਹਨਾਂ ਦੇ ਦਰਵਾਜ਼ੇ ਦੀ ਬੈਲ ਵੱਜਦੀ ਆ। ਜਦੋਂ ਉਹ ਜਾ ਕੇ ਦਰਵਾਜ਼ਾ ਖੋਲ੍ਹਦੀ ਆ ਤਾਂ ਪ੍ਰੀਤ ਖੜ੍ਹੀ ਦੇਖਦੀ ਹੀ ਰਹਿ ਜਾਂਦੀ ਆ, ਕਿਉਂਕਿ ਇੱਕ ਗੱਡੀ ਦੇ ਵਿੱਚੋਂ ਇੱਕ ਮੁੰਡਾ ਉਤਰਦਾ, ਸੋਹਣਾ ਸੁਨੱਖਾ ਮੁੰਡਾ। ਉਹ ਮੁੰਡਾ ਕੋਈ ਹੋਰ ਨਹੀਂ ਬਲਕਿ ਰਵੀ ਹੁੰਦਾ। ਰਵੀ ਜਦੋਂ ਪ੍ਰੀਤ ਨੂੰ ਵੇਖਦਾ ਤੇ ਉਹ ਵੀ ਹੈਰਾਨ ਰਹਿ ਜਾਂਦਾ ਤੇ ਉਹ ਪੁੱਛਦਾ ਕਿ ਉਹਦੇ ਪਤੀ ਦਾ ਨਾਮ ਜਗਤਾਰ ਹੁੰਦਾ, ਉਹ ਪੁੱਛਦਾ ਕਿ ਕੀ ਇਹ ਜਗਤਾਰ ਦਾ ਘਰ ਆ? ਪ੍ਰੀਤ ਕਹਿੰਦੀ ਹਾਂਜੀ, ਜਗਤਾਰ ਦਾ ਹੀ ਘਰ ਆ। ਤੇ ਉਹ ਜਦੋਂ ਉਹਦੇ ਵੱਲ ਵੇਖਦੀ ਰਹਿੰਦੀ ਆ, ਵੇਖਦੀ ਰਹਿੰਦੀ ਆ, ਤਾਂ ਰਵੀ ਕਹਿੰਦਾ ਪ੍ਰੀਤ? ਉਹ ਕਹਿੰਦੀ ਹਾਂਜੀ। ਕੀ ਤੂੰ ਮੈਨੂੰ ਅੰਦਰ ਆਉਣ ਲਈ ਨਹੀਂ ਕਹੇਂਗੀ, ਇੱਥੇ ਹੀ ਖੜ੍ਹੀ ਰਹੇਂਗੀ? ਤਾਂ ਉਹ ਕਹਿੰਦੀ ਨਹੀਂ ਨਹੀਂ ਰਵੀ, ਆ ਜਾਓ, ਅੰਦਰ ਆ ਜਾਓ। ਚਲ ਉਹਨੂੰ ਅੰਦਰ ਲੈ ਕੇ ਜਾਂਦੀ ਆ, ਡਰਾਇੰਗ ਰੂਮ ਦੇ ਵਿੱਚ ਬਹਿੰਦੇ ਆ, ਉਹਨੂੰ ਪਾਣੀ ਦਿੰਦੀ ਆ, ਫਿਰ ਚਾਹ ਦਿੰਦੀ ਆ ਤੇ ਉਸ ਤੋਂ ਬਾਅਦ ਚੁੱਪ ਬੈਠੀ ਰਹਿੰਦੀ ਆ ਨੀਵੀਂ ਪਾ ਕੇ। ਰਵੀ ਉਹਦੇ ਵੱਲ ਵੇਖਦਾ ਰਹਿੰਦਾ ਤੇ ਉਹਦੇ ਚਿਹਰੇ ਦੀ ਉਦਾਸੀ ਨੂੰ ਗੌਰ ਨਾਲ ਤੱਕਦਾ। ਪ੍ਰੀਤ ਰਵੀ ਵੱਲ ਨਹੀਂ ਵੇਖਦੀ ਤਾਂ ਰਵੀ ਉਹਨੂੰ ਕਹਿੰਦਾ ਕਿ ਪ੍ਰੀਤ, ਤੂੰ ਮੇਰੇ ਨਾਲ ਗੱਲ ਨਹੀਂ ਕਰੇਂਗੀ? ਤਾਂ ਪ੍ਰੀਤ ਕਹਿੰਦੀ ਕਿ ਮੈਂ ਕੀ ਗੱਲ ਕਰਾਂ ਹਨਾ, ਮੈਨੂੰ ਤੇਰੇ ਤੋਂ ਸ਼ਰਮ ਮਹਿਸੂਸ ਹੁੰਦੀ ਆ, ਮੈਂ ਤੈਨੂੰ ਝੂਠ ਬੋਲ ਕੇ ਆਪ ਵਿਆਹ ਕਰਾ ਲਿਆ। ਉਹ ਕਹਿੰਦਾ ਫੇਰ ਕੀ ਗੱਲ ਆ ਜੇ ਵਿਆਹ ਕਰਾ ਲਿਆ, ਮੈਂ ਵੀ ਤਾਂ ਕਰਾ ਹੀ ਲਿਆ ਵਿਆਹ। ਇਹ ਗੱਲ ਸੁਣ ਕੇ ਪ੍ਰੀਤ ਨੂੰ ਹੈਰਾਨੀ ਹੁੰਦੀ ਆ ਤੇ ਉਹਨੂੰ ਪੁੱਛਦੀ ਆ ਕਿ ਕਿੰਨੇ ਬੱਚੇ ਆ ਤੁਹਾਡੇ? ਉਹ ਕਹਿੰਦਾ ਮੇਰੇ 3 ਬੱਚੇ ਆ ਤੇ ਇੱਕ ਮੇਰੀ ਪਤਨੀ ਆ ਤੇ ਅਸੀਂ ਮੁੰਬਈ ਦੇ ਵਿੱਚ ਰਹਿੰਦੇ ਆ, ਮੈਂ ਬਹੁਤ ਵੱਡਾ ਵਕੀਲ ਬਣ ਗਿਆ, ਤੈਨੂੰ ਪਤਾ? ਪ੍ਰੀਤ ਕਹਿੰਦੀ ਰਵੀ, ਮੈਂ ਤੇਰੇ ਨਾਲ ਵਾਅਦਾ ਕਰਕੇ ਤੇਰੇ ਨਾਲ ਵਿਆਹ ਨਹੀਂ ਕਰਾਇਆ, ਮੈਂ ਉਸ ਬੋਝ ਥੱਲੇ ਅੱਜ ਤੱਕ ਦੱਬੀ ਹੋਈ ਆ, ਮੈਂ ਆਪਣੇ ਪਤੀ ਦੇ ਨਾਲ ਖੁਸ਼ ਨਹੀਂ, ਕਿਉਂਕਿ ਮੈਂ ਤੇਰੀ ਗੁਨਾਹਗਾਰ ਮੰਨਦੀ ਹਾਂ ਆਪਣੇ ਆਪ ਨੂੰ, ਇਸ ਕਰਕੇ ਮੈਂ ਚਾਹ ਕੇ ਵੀ ਖੁਸ਼ ਨਹੀਂ ਹੋ ਸਕਦੀ। ਤਾਂ ਰਵੀ ਕਹਿੰਦਾ ਪ੍ਰੀਤ, ਤੂੰ ਕਮਲੀ ਆ, ਤੈਨੂੰ ਇਹ ਨਹੀਂ ਪਤਾ ਕਿ ਉਹ ਸਮਾਂ ਸੀ ਸਾਡਾ, ਉਹ ਇੱਕ ਬਚਪਨ ਦਾ ਹੀ ਸਮਾਂ ਸਮਝ ਲਾ, ਬਚਪਨ ਜਾਂ ਜਵਾਨੀ ਵੇਲੇ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਸਦਾ ਨਹੀਂ ਰਹਿੰਦੀਆਂ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਰਸਤੇ ਹੁੰਦੇ ਆ ਜਿਹੜੇ ਸਾਨੂੰ ਛੱਡਣੇ ਪੈਂਦੇ ਆ।
ਅਸੀਂ ਇੱਕ ਦੂਜੇ ਤੋਂ ਦੂਰ ਹੋਏ ਤੇ ਕੀ ਅਸੀਂ ਇੱਕ ਦੂਜੇ ਬਾਰੇ ਸੋਚ ਕੇ ਆਪਣੀ ਜ਼ਿੰਦਗੀ ਕੱਢ ਦਿਆਂਗੇ? ਮੈਂ ਤਾਂ ਇਸ ਗੱਲ ਨੂੰ ਬਹੁਤ ਟਾਈਮ ਦਾ ਭੁੱਲ ਚੁੱਕਿਆ। ਮੈਂ ਤਾਂ ਆਪਣੀ ਪਰਿਵਾਰਕ ਲਾਈਫ ਦੇ ਵਿੱਚ ਇੰਨਾ ਬਿਜ਼ੀ ਆ ਤੇ ਤੂੰ ਕਮਲੀਏ ਐਂ ਉਦਾਸ ਕਿਉਂ ਰਹਿਣੀ ਆ? ਕਿੰਨਾ ਵਧੀਆ ਤੇਰਾ ਪਤੀ ਆ, ਕਿੰਨਾ ਵਧੀਆ ਤੇਰਾ ਪਰਿਵਾਰ। ਚੀਜ਼ਾਂ ਨੂੰ ਛੱਡ ਕੇ ਅੱਗੇ ਜ਼ਿੰਦਗੀ ਸ਼ੁਰੂ ਕਰ ਲੈਣੀ ਚਾਹੀਦੀ ਆ। ਜਦੋਂ ਤੂੰ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਹੀ ਲਈ ਆ, ਫਿਰ ਤੈਨੂੰ ਖੁਸ਼ ਰਹਿਣ 'ਚ ਕੀ ਦਿੱਕਤ ਆ? ਤਾਂ ਉਹ ਕਹਿੰਦੀ ਕਿ ਮੈਨੂੰ ਇਸ ਗੱਲ ਦਾ ਬੋਝ ਆ ਕਿ ਮੈਂ ਤੈਨੂੰ ਝੂਠ ਬੋਲਿਆ। ਤਾਂ ਰਵੀ ਕਹਿੰਦਾ ਕਿ ਨਹੀਂ, ਇਹ ਝੂਠ ਨਹੀਂ ਸੀ। ਠੀਕ ਹੈ, ਬਹੁਤ ਸਾਰੇ ਸਾਡੇ ਫੈਸਲੇ ਸਾਡੇ ਮਾਪਿਆਂ ਨੂੰ ਨਹੀਂ ਪਸੰਦ ਹੁੰਦੇ ਤੇ ਜੇ ਆਪਾਂ ਮਾਪਿਆਂ ਤੋਂ ਬਾਹਰੇ ਹੋ ਕੇ ਕੋਈ ਇਹੋ ਜਿਹਾ ਫੈਸਲਾ ਲੈਂਦੇ ਜਿਹਦੇ ਨਾਲ ਸਾਡੇ ਮਾਪਿਆਂ ਦੀ ਇੱਜ਼ਤ ਜਾਂਦੀ, ਨਾਲੇ ਸਾਡੀ ਜ਼ਿੰਦਗੀ ਖਰਾਬ ਹੁੰਦੀ, ਫਿਰ ਉਸ ਜ਼ਿੰਦਗੀ ਦਾ ਕੀ ਫਾਇਦਾ ਸੀ? ਠੀਕ ਆ, ਜ਼ਿੰਦਗੀ ਦੇ ਕਿਸੇ ਮੋੜ ਤੇ ਆਪਾਂ ਮਿਲੇ ਸੀ, ਆਪਾਂ ਵਧੀਆ ਦੋਸਤ ਸੀ, ਇੱਕ ਦੂਜੇ ਨੂੰ ਚਾਹੁੰਦੇ ਸੀ, ਪਰ ਜੇ ਆਪਾਂ ਇੱਕ ਦੂਜੇ ਨੂੰ ਨਹੀਂ ਮਿਲੇ ਤਾਂ ਕੀ ਆਪਾਂ ਆਪਣੀ ਸਾਰੀ ਜ਼ਿੰਦਗੀ ਏਦਾਂ ਨੀਰਸ ਉਦਾਸ ਹੋ ਕੇ ਕੱਢ ਦਿਆਂਗੇ? ਇਹਨਾਂ ਗੱਲਾਂ ਤੋਂ ਪ੍ਰੀਤ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਤੇ ਉਹਨੂੰ ਐਂ ਲੱਗਿਆ ਕਿ ਮੈਂ ਇੰਨੇ ਸਾਲ ਐਵੇਂ ਬੋਝ ਥੱਲੇ ਜੀਂਦੀ ਰਹੀ, ਵੀ ਰਵੀ ਤਾਂ ਵਧੀਆ ਗਾ। ਉਹਨੂੰ ਰਵੀ ਦੀਆਂ ਗੱਲਾਂ ਤੋਂ ਆਪਣੇ ਅੰਦਰ ਇੱਕ ਪੋਜ਼ਿਟਿਵਿਟੀ ਨਜ਼ਰ ਆਈ ਤੇ ਉਹਨੇ ਕਿਹਾ ਕਿ ਰਵੀ, ਮੈਨੂੰ ਮਾਫ ਕਰ ਦੇ, ਤੂੰ ਮੇਰੇ ਨਾਲ ਵਾਅਦਾ ਕਰ ਕਿ ਤੂੰ ਆਪਣੇ ਪਤੀ ਨਾਲ ਖੁਸ਼ ਰਵੇਂਗੀ। ਤਾਂ ਪ੍ਰੀਤ ਕਹਿੰਦੀ, ਮੇਰਾ ਤੇਰੇ ਨਾਲ ਵਾਅਦਾ, ਤੇ ਤੂੰ ਕਿੱਥੇ ਰਹਿਣਾ? ਉਹ ਕਹਿੰਦਾ ਵੀ ਮੈਂ ਮੁੰਬਈ ਰਹਿਣਾ, ਮੇਰੇ ਕੋਲ ਇੰਨੇ ਜ਼ਿਆਦਾ ਕੇਸ ਆਉਂਦੇ ਆ ਕਿ ਮੇਰੇ ਕੋਲੇ ਸਮਾਂ ਨਹੀਂ ਹੁੰਦਾ। ਹੁਣ ਵੀ ਮੈਂ ਪੰਜਾਬ ਕਿਸੇ ਫੰਕਸ਼ਨ ਲਈ ਆਇਆ ਸੀ, ਅੱਜ ਮੈਂ ਵਾਪਸ ਜਾਣਾ ਸੀ ਤੇ ਮੈਂ ਸੋਚਿਆ ਚੱਲ ਮੈਂ ਜਗਤਾਰ ਨੂੰ ਮਿਲਦਾ ਜਾਵਾਂ, ਵੀ ਹੁਣ ਪਤਾ ਨਹੀਂ ਕਦੇ ਗੇੜਾ ਵੱਜੂਗਾ ਕਿ ਨਾ। ਤਾਂ ਉਹ ਕਹਿੰਦੀ ਕਿ ਤੂੰ ਸੱਚੀ ਆਪਣੀ ਲਾਈਫ ਦੇ ਵਿੱਚ ਇੰਨਾ ਬਿਜ਼ੀ ਆ? ਉਹ ਕਹਿੰਦਾ ਵੀ ਹਾਂ ਬਿਲਕੁਲ, ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਬਿਜ਼ੀ ਆ, ਤਿੰਨ ਬੱਚੇ ਆ ਮੇਰੇ, ਉਹਨਾਂ ਦੀ ਪੜ੍ਹਾਈ ਤੇ ਆਪਣੀ ਪਤਨੀ ਦਾ ਖਿਆਲ ਰੱਖਣਾ, ਫਿਰ ਆਪਣੇ ਕੰਮਕਾਰ ਨੌਕਰੀ ਬਾਰੇ ਵੀ ਮੇਰੇ ਕੋਲੇ ਕਿਸੇ ਬਾਰੇ ਵੀ ਸੋਚਣ ਦਾ ਸਮਾਂ ਨਹੀਂ ਹੈਗਾ। ਇਹ ਗੱਲ ਸੋਚ ਕੇ ਪ੍ਰੀਤ ਸੋਚਦੀ ਆ ਕਿ ਜਿਸ ਰਵੀ ਬਾਰੇ ਸੋਚ ਕੇ ਮੈਂ ਆਪਣੀ ਜ਼ਿੰਦਗੀ ਨੂੰ ਉਦਾਸ ਕਰੀ ਬੈਠੀ ਸੀ, ਵੀ ਇਹ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਆ। ਚਲੋ, ਇੰਨੀਆਂ ਗੱਲਾਂ ਕਰਨ ਤੋਂ ਬਾਅਦ ਰਵੀ ਆ ਪ੍ਰੀਤ ਤੋਂ ਵਿਦਾਇਗੀ ਲੈਂਦਾ ਤੇ ਆਪਣੀ ਗੱਡੀ ਲੈ ਕੇ ਉੱਥੋਂ ਚਲਿਆ ਜਾਂਦਾ। ਅੱਗੇ ਡਰਾਈਵਰ ਕਹਿੰਦਾ ਕਿ ਸਾਹਿਬ ਜੀ, ਹੁਣ ਆਪਾਂ ਕਿੱਧਰ ਜਾਣਾ? ਤਾਂ ਰਵੀ ਉਹਨੂੰ ਹੱਸਦਾ ਹੋਇਆ ਕਹਿੰਦਾ ਕਿ ਜਿੱਧਰ ਮਰਜ਼ੀ ਲੈ ਜਾ, ਹੁਣ ਆਪਣੀ ਕੋਈ ਮੰਜ਼ਿਲ ਨਹੀਂ। ਕਿਉਂਕਿ ਰਵੀ ਨੇ ਵਿਆਹ ਨਹੀਂ ਕਰਵਾਇਆ ਸੀ, ਕੋਈ ਉਹਦੇ ਬੱਚਾ ਨਹੀਂ ਸੀ, ਪਰ ਉਹ ਪ੍ਰੀਤ ਦੀ ਜ਼ਿੰਦਗੀ ਦੀ ਨੀਰਸਤਾ ਖਤਮ ਕਰਨ ਲਈ ਇਹ ਗੱਲਾਂ ਕਰਨ ਆਇਆ ਸੀ। ਜਦੋਂ ਪ੍ਰੀਤ ਦੇ ਪਤੀ ਨੇ ਪ੍ਰੀਤ ਦੀਆਂ ਗੱਲਾਂ ਆਪਣੇ ਦੋਸਤ ਕੋਲ ਕੀਤੀਆਂ ਸੀ ਤਾਂ ਉਹ ਸਮਝ ਗਿਆ ਸੀ ਕਿ ਇਹ ਕਿਸ ਦੀ ਗੱਲ ਕਰ ਰਿਹਾ ਤੇ ਉਹਨੂੰ ਇਹ ਪਤਾ ਸੀ ਕਿ ਜਗਤਾਰ ਦੀ ਜਿਹੜੀ ਪਤਨੀ ਆ ਉਹ ਮੇਰੀ ਪ੍ਰੇਮਿਕਾ ਪ੍ਰੀਤ ਹੀ ਆ। ਉਹ ਇਸ ਮਕਸਦ ਦੇ ਨਾਲ ਆਇਆ ਸੀ ਕਿ ਮੈਂ ਪ੍ਰੀਤ ਦੇ ਮਨ ਦੀ ਉਦਾਸੀ ਨੂੰ ਖਤਮ ਕਰਾਂ ਤੇ ਆਪਣੇ ਆਪ ਨੂੰ ਇਦਾਂ ਪੇਸ਼ ਕਰਾਂ ਕਿ ਪ੍ਰੀਤ ਪੋਜ਼ਿਟਿਵ ਹੋਵੇ ਤੇ ਆਪਣੀ ਜ਼ਿੰਦਗੀ ਬਾਰੇ ਸੋਚੇ। ਪ੍ਰੀਤ ਦੇ ਮਨ ਵਿੱਚ ਨਵੇਂ ਖਿਆਲ ਉਮੜ ਰਹੇ ਸੀ ਤੇ ਉਹਨੇ ਸੋਚਿਆ ਕਿ ਵਾਕਈ ਰਵੀ ਨੇ ਮੈਨੂੰ ਬਹੁਤ ਪੋਜ਼ਿਟਿਵਿਟੀ ਦਿੱਤੀ ਆ। ਤੇ ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਪ੍ਰੀਤ ਦਾ ਪਤੀ ਜਗਤਾਰ ਘਰ ਆਉਂਦਾ ਤਾਂ ਉਹ ਬਹੁਤ ਖੁਸ਼ ਹੁੰਦੀ ਆ, ਉਹਦੇ ਲਈ ਭੱਜ ਕੇ ਪਾਣੀ ਲੈ ਕੇ ਆਉਂਦੀ ਆ ਤੇ ਆਪਣੇ ਪਤੀ ਨੂੰ ਕਹਿੰਦੀ ਆ ਕਿ ਹੁਣ ਤੁਸੀਂ ਛੁੱਟੀਆਂ ਕਦੋਂ ਲਓਗੇ, ਆਪਾਂ ਘੁੰਮਣ ਫਿਰਨ ਜਾਣਾ।
ਆਪਣੀ ਪਤਨੀ ਦਾ ਇਹ ਬਿਹੇਵ ਵੇਖ ਕੇ ਜਗਤਾਰ ਨੂੰ ਹੈਰਾਨੀ ਹੋਈ ਵੀ। ਇਹ ਗੱਲਾਂ ਕਰਦੇ ਕਰਦੇ ਜਗਤਾਰ ਆਪਣੀ ਪਤਨੀ ਨੂੰ ਕਹਿੰਦਾ ਕਿ ਮੈਂ ਤਾਂ ਕੱਲ੍ਹ ਨੂੰ ਹੀ ਛੁੱਟੀ ਅਪਲਾਈ ਕਰ ਦੂੰ, ਦੱਸੋ ਕਿੱਥੇ ਜਾਣਾ ਤੇ ਕਿੰਨੇ ਦਿਨਾਂ ਲਈ ਜਾਣਾ। ਪ੍ਰੀਤ ਕਹਿੰਦੀ, ਟ੍ਰਿਪ ਦੀ ਪਲੈਨਿੰਗ ਤੁਹਾਡੀ ਹੋਊਗੀ, ਬਸ ਮੈਂ ਤਾਂ ਤੁਹਾਡੇ ਨਾਲ ਜਾਣਾ। ਇਹ ਗੱਲ ਕਰਦੇ ਕਰਦੇ ਦੋਨੋਂ ਇੱਕ ਦੂਜੇ ਦਾ ਹੱਥ ਫੜ ਕੇ ਆਪਣੇ ਕਮਰੇ ਦੇ ਵਿੱਚ ਚਲੇ ਜਾਂਦੇ। ਜਗਤਾਰ ਪ੍ਰੀਤ ਨੂੰ ਕਹਿੰਦਾ ਕਿ ਜਿਹੜੀ ਪੈਕਿੰਗ ਕਰਨੀ ਆ ਕਰ ਲਾ, ਕੱਲ੍ਹ ਸ਼ਾਮ ਤੋਂ ਆਪਾਂ ਆਪਣੀ ਜ਼ਿੰਦਗੀ ਦੇ ਇੱਕ ਨਵੇਂ ਸਫ਼ਰ ਤੇ ਚੱਲਾਂਗੇ। ਇਹ ਕਹਿੰਦਿਆਂ ਹੋਇਆਂ ਉਹ ਮੁਸਕਰਾ ਕੇ ਬਾਹਰ ਆ ਜਾਂਦਾ ਤੇ ਆਪਣੀ ਗੱਡੀ ਲੈ ਕੇ ਪ੍ਰੀਤ ਲਈ ਸ਼ਾਪਿੰਗ ਕਰਨ ਬਾਜ਼ਾਰ ਚਲਿਆ ਜਾਂਦਾ। ਹਾਂਜੀ ਦੋਸਤੋ, ਬਹੁਤ ਸਾਰੇ ਬੱਚੇ ਜਿਹੜੇ ਕਾਲਜ ਦੇ ਦਿਨਾਂ ਵਿੱਚ ਕਿਸੇ ਮੁੰਡੇ ਜਾਂ ਕੁੜੀ ਨੂੰ ਮਿਲਦੇ ਆ, ਉਹਨਾਂ ਨੂੰ ਇੱਕ ਦੂਜੇ ਨਾਲ ਨੇੜਤਾ ਹੋ ਜਾਂਦੀ ਆ। ਇਹ ਸਿਰਫ ਭਾਵਨਾਵਾਂ ਦੀ ਨੇੜਤਾ ਹੁੰਦੀ ਆ ਤੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਇੱਕ ਦੂਜੇ ਬਿਨਾਂ ਸਾਡੀ ਜ਼ਿੰਦਗੀ ਨਹੀਂ ਨਿਕਲਣੀ। ਪਰ ਕਈ ਬੱਚਿਆਂ ਦੇ ਮਾਪਿਆਂ ਨੂੰ ਉਹਨਾਂ ਦਾ ਰਿਸ਼ਤਾ ਪਸੰਦ ਨਹੀਂ ਹੁੰਦਾ ਤੇ ਉਹ ਕਿਸੇ ਹੋਰ ਜਗ੍ਹਾ ਆਪਣੇ ਬੱਚਿਆਂ ਦਾ ਰਿਸ਼ਤਾ ਕਰ ਦਿੰਦੇ ਆ। ਤਾਂ ਬੱਚਿਆਂ ਨੂੰ ਸਾਰੀਆਂ ਪਿਛਲੀਆਂ ਗੱਲਾਂ ਭੁੱਲ ਕੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਦੇਣੀ ਚਾਹੀਦੀ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।